ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ।" ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਖੋਲ੍ਹ ਕੇ ਸੁਣਾਈ ਸਾਰੀ ਵਾਰਤਾ, ਜੈਤਾ ਕੇਰੇ ਅੱਖੀਆਂ ਚੋਂ ਨੀਰ ਨੂੰ। ਮੱਤੀ ਦਾਸ ਆਰੇ ਨਾਲ ਚੀਰਿਆ, ਪਾਉਂਦਾ ਤਰਖਾਣ ਜਿਵੇਂ ਚੀਰ ਨੂੰ। ਸਿਦਕੋਂ ਜਰਾਣਾ ਸਿੱਖ ਡੋਲਿਆ, ਓ ਡੋਲਿਆ, ਸਿਦਕੋਂ ਜਰਾਣਾ ਸਿੱਖ ਡੋਲਿਆ, ਮੁਖ ਵਿੱਚੋਂ ਹਾਏ ਨਾ ਉਚਾਰਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਫਿਰ ਵਾਰੀ ਆਈ ਸਤੀ ਦਾਸ ਦੀ, ਰੂੰ ਚ ਲਪੇਟੇ ਉਹਨੂੰ ਸਾੜਿਆ, ਰੂੰ ਚ ਲਪੇਟੇ ਉਹਨੂੰ ਸਾੜਿਆ। ਉਹ ਵੀ ਨਾਲ ਸਿਰ ਦੇ ਨਿਭਾ ਗਿਆ, ਕੋਈ ਸਿੱਖ ਸਿਦਕੋਂ ਨਾ ਹਾਰਿਆ, ਕੋਈ ਸਿੱਖ ਸਿਦਕੋਂ ਨਾ ਡੋਲਿਆ, ਓ ਡੋਲਿਆ, ਕੋਈ ਸਿੱਖ ਸਿਦਕੋਂ ਨਾ ਡੋਲਿਆ। ਜ਼ੋਰ ਸੀ ਔਰੰਗੇ ਨੇ ਲਗਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਅੱਕ ਕੇ ਦਿਆਲੇ ਕਿਹਾ, ਪਾਪੀਓ, ਖੂਨ ਕਿਉਂ ਬੇਦੋਸ਼ੀਆਂ ਦਾ ਡੋਲ੍ਹਦੇ? ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਦੋਜ਼ਖ ਦੀ ਅੱਗ ਵਿੱਚ ਸੜੋਗੇ, ਪਾਪ ਵਾਲੀ ਤੱਕੜੀ ਜੋ ਤੋਲਦੇ। ਐਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ, ਸਿੱਖ ਨੂੰ, ਐਸੇ ਗੱਲੋਂ ਗੁਰੂ ਜੀ ਦੇ ਸਿੱਖ ਨੂੰ ਤੇਗ ਵਿੱਚ ਜ਼ਾਲਮਾਂ ਉਬਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਤੇਗ ਤੇ ਤਾਂ ਨਿੱਤ ਜਦੋਂ ਜ਼ਾਲਮਾਂ ਤੇਗ ਨਾਲ ਜ਼ੋਰ ਦੇ ਚਲਾਈ ਸੀ, ਧੜ ਨਾਲੋਂ ਸੀਸ ਵੱਖ ਹੋ ਗਿਆ, ਕਹਿਰ ਦੀ ਹਨੇਰੀ ਉਦੋਂ ਆਈ ਸੀ। ਸੁੰਦਰ ਰੁਮਾਲੇ ਚ ਲਪੇਟ ਕੇ, ਲਪੇਟ ਕੇ, ਸੁੰਦਰ ਰੁਮਾਲੇ ਚ ਲਪੇਟ ਕੇ, ਜੈਤਾ ਫਿਰ ਸੀਸ ਨੂੰ ਉਠਾਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ। ਕਹਿ ਕੇ ਰੰਗਰੇਟਾ ਬੇਟਾ ਆਪਣਾ, ਜੈਤੇ ਨੂੰ ਗੁਰਾਂ ਨੇ ਛਾਤੀ ਲਾ ਲਿਆ।